ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
America ਵਿੱਚ ਇਮੀਗ੍ਰੇਸ਼ਨ ਕਾਰਵਾਈਆਂ ਨੂੰ ਲੈ ਕੇ ਇੱਕ ਵਾਰ ਫਿਰ ਵਿਵਾਦ ਗਹਿਰਾ ਗਿਆ। ਮੀਡੀਆ ਰਿਪੋਰਟਾਂ ਅਨੁਸਾਰ ਦੋ ਪੰਜਾਬੀ ਨੌਜਵਾਨਾਂ ਸਮੇਤ ਤਿੰਨ ਭਾਰਤੀ ਨਾਗਰਿਕਾਂ ਨੂੰ ਡਿਪੋਰਟ ਕਰਨ ਦੀ ਕਾਰਵਾਈ ਚੱਲ ਰਹੀ ਹੈ। ਇਸੇ ਦੌਰਾਨ ਘੱਟੋ-ਘੱਟ ਨੌ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਵੀ ਜ਼ਬਰਦਸਤੀ ਦੇਸ਼ ਤੋਂ ਬਾਹਰ ਭੇਜ ਦਿੱਤਾ ਗਿਆ। ਹਾਲਾਂਕਿ ਉਹਨਾਂ ਦੇ ਮਾਮਲਿਆਂ ਤੇ ਅਦਾਲਤੀ ਰੋਕ ਮੌਜੂਦ ਸੀ। ਰਿਪੋਰਟ ਵਿੱਚ ਦੱਸਿਆ ਗਿਆ ਕਿ ਇਹ ਕਾਰਵਾਈ ਡੋਨਲਡ ਟਰੰਪ ਦੇ ਦੌਰਾਨ ਲਾਗੂ ਨੀਤੀਆਂ ਤਹਿਤ ਕੀਤੀ ਗਈ ਹੈ। ਉਧਰ ਨਿਊ ਜਰਸੀ ਦੇ ਬਰਗਨ ਕਾਉਂਟੀ ਵਿੱਚ ਚੌਵੀ ਸਾਲਾ ਕਰਮਜੀਤ ਸਿੰਘ ਅਤੇ ਪੱਚੀ ਸਾਲਾ ਜਗਰੂਪ ਸਿੰਘ ਨੂੰ ਕਰੀਬ ਉੱਨੀ ਕਿਲੋਗ੍ਰਾਮ ਡੋਡਿਆਂ ਸਮੇਤ ਗ੍ਰਿਫਤਾਰ ਕੀਤਾ ਗਿਆ। ਅਮਰੀਕੀ ਅਧਿਕਾਰੀਆਂ ਮੁਤਾਬਕ ਇਹ ਖੇਪ ਨੀਦਰਲੈਂਡ ਤੋਂ ਭੇਜੀ ਗਈ ਸੀ ਅਤੇ ਵੁੱਡਰਿਜ ਕਸਬੇ ਦੇ ਇੱਕ ਘਰ ਵਿੱਚ ਡਿਲੀਵਰ ਹੋਈ। ਲੈਬ ਟੈਸਟ ਵਿੱਚ ਇਹ ਸਾਬਤ ਹੋਇਆ ਕਿ ਡੋਡਿਆਂ ਤੇ ਮੋਰਫਿਨ ਦੀ ਪਰਤ ਚੜ੍ਹੀ ਹੋਈ ਸੀ, ਜੋ ਕਿ ਅਮਰੀਕੀ ਕਾਨੂੰਨ ਅਨੁਸਾਰ ਪਾਬੰਦੀਸ਼ੁਦਾ ਨਸ਼ਾ ਹੈ। U S Immigration and Custom Enforcement ਵੱਲੋਂ ਦੋਹਾਂ ਉੱਤੇ ਡਿਟੇਨਰ ਲਗਾਇਆ ਗਿਆ ਸੀ। ਹਾਲਾਂਕਿ ਅਦਾਲਤ ਨੇ ਕਰਮਜੀਤ ਸਿੰਘ ਨੂੰ ਜ਼ਮਾਨਤ ਤੇ ਰਿਹਾ ਕਰਨ ਦੇ ਹੁਕਮ ਦਿੱਤੇ, ਜਦਕਿ ਜਗਰੂਪ ਸਿੰਘ ਨੂੰ ਹਿਰਾਸਤ ਵਿੱਚ ਰੱਖਿਆ ਗਿਆ। ਅਧਿਕਾਰੀਆਂ ਦਾ ਕਹਿਣਾ ਹੈ ਕਿ ਹਰਬਲ ਪ੍ਰੋਡਕਟ ਦੇ ਨਾਂ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਮਾਮਲੇ ਦੀ ਜਾਂਚ ਜਾਰੀ ਹੈ। ਇਸੇ ਦੌਰਾਨ ਨਿਊ ਜਰਸੀ ਦੇ ਇੱਕ ਹੋਰ ਵਿਅਕਤੀ ਯਸ਼ਸਵੀ ਕੋਟਾਪੱਲੀ ਨੂੰ ਵੀ ਡਿਪੋਰਟ ਕਰਨ ਦੀ ਕਾਰਵਾਈ ਚੱਲ ਰਹੀ ਹੈ। ਉਸ ਤੇ ਨਾਬਾਲਗ ਨਾਲ ਜਿਨਸੀ ਸ਼ੋਸ਼ਣ ਅਤੇ ਸ਼ਾਪਲਿਫਟਿੰਗ ਦੇ ਦੋਸ਼ ਲੱਗੇ ਨੇ। ਉਧਰ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਵਿੱਚ ਸੋਲਾਂ ਸਾਲਾ ਐਫੋਲੀਆ ਜੋਜ਼ਲ ਟਰੋਜ਼ ਦਾ ਦੇਹਾਂਤ ਹੋ ਗਿਆ। ਉਹ ਆਪਣੇ ਪਿਤਾ ਰੂਬਨ ਟਰੋਜ਼ ਦੇ ਡਿਪੋਰਟੇਸ਼ਨ ਖਿਲਾਫ ਮੁਹਿੰਮ ਚਲਾ ਰਹੀ ਸੀ। ਸ਼ਿਕਾਗੋ ਦੇ ਇਮੀਗ੍ਰੇਸ਼ਨ ਜੱਜ ਨੇ ਉਸ ਦੀ ਮੌਤ ਤੋਂ ਤਿੰਨ ਦਿਨ ਪਹਿਲਾਂ ਹੀ ਪਿਤਾ ਦੀ ਡਿਪੋਰਟੇਸ਼ਨ ਰੱਦ ਕਰਨ ਦੇ ਹੁਕਮ ਜਾਰੀ ਕੀਤੇ ਸਨ। ਓਫਲੀਆ ਚੌਥੇ ਦਰਜੇ ਦੇ ਕੈਂਸਰ ਨਾਲ ਜੂਝ ਰਹੀ ਸੀ ਅਤੇ ਵੀਡੀਓ ਕਾਨਫਰੰਸ ਰਾਹੀਂ ਅਦਾਲਤੀ ਕਾਰਵਾਈ ਵਿੱਚ ਸ਼ਾਮਿਲ ਹੋਈ ਸੀ। ਉਸ ਦੇ ਸੰਘਰਸ਼ ਨੂੰ ਪੂਰੇ America ਵਿੱਚ ਹੌਸਲੇ ਅਤੇ ਦ੍ਰਿੜਤਾ ਦੇ ਪ੍ਰਤੀਕ ਵਜੋਂ ਦੇਖਿਆ ਜਾ ਰਿਹਾ ਹੈ। ਉਸਨੇ ਕਿਹਾ ਸੀ ਕਿ ਪਿਤਾ ਦੀ ਗ੍ਰਿਫਤਾਰੀ ਨਾਲ America ਵਿੱਚ ਜਨਮੇ ਬੱਚਿਆਂ ਨੂੰ ਇਹ ਅਹਿਸਾਸ ਕਰਵਾਇਆ ਜਾ ਰਿਹਾ ਹੈ ਕਿ ਇਹ ਦੇਸ਼ ਉਹਨਾਂ ਦਾ ਨਹੀਂ। ਕੁੱਲ ਮਿਲਾ ਕੇ America ਵਿੱਚ ਇਮੀਗ੍ਰੇਸ਼ਨ ਕਾਰਵਾਈਆਂ, ਡਿਪੋਰਟੇਸ਼ਨ ਅਤੇ ਅਦਾਲਤੀ ਹੁਕਮਾਂ ਨੂੰ ਲੈ ਕੇ ਸਿਆਸੀ ਅਤੇ ਕਾਨੂੰਨੀ ਚਰਚਾ ਤੇਜ਼ ਹੋ ਗਈ ਹੈ। America ਵਿੱਚ ਇਮੀਗ੍ਰੇਸ਼ਨ ਕਾਰਵਾਈਆਂ ਨੂੰ ਲੈ ਕੇ ਇੱਕ ਵਾਰ ਫਿਰ ਵਿਵਾਦ ਗਹਿਰਾ ਗਿਆ। ਮੀਡੀਆ ਰਿਪੋਰਟਾਂ ਅਨੁਸਾਰ ਦੋ ਪੰਜਾਬੀ ਨੌਜਵਾਨਾਂ ਸਮੇਤ ਤਿੰਨ ਭਾਰਤੀ ਨਾਗਰਿਕਾਂ ਨੂੰ ਡਿਪੋਰਟ ਕਰਨ ਦੀ ਕਾਰਵਾਈ ਚੱਲ ਰਹੀ ਹੈ। ਇਸੇ ਦੌਰਾਨ ਘੱਟੋ-ਘੱਟ ਨੌ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਵੀ ਜ਼ਬਰਦਸਤੀ ਦੇਸ਼ ਤੋਂ ਬਾਹਰ ਭੇਜ ਦਿੱਤਾ ਗਿਆ। ਹਾਲਾਂਕਿ ਉਹਨਾਂ ਦੇ ਮਾਮਲਿਆਂ ਤੇ ਅਦਾਲਤੀ ਰੋਕ ਮੌਜੂਦ ਸੀ। ਰਿਪੋਰਟ ਵਿੱਚ ਦੱਸਿਆ ਗਿਆ ਕਿ ਇਹ ਕਾਰਵਾਈ ਡੋਨਲਡ ਟਰੰਪ ਦੇ ਦੌਰਾਨ ਲਾਗੂ ਨੀਤੀਆਂ ਤਹਿਤ ਕੀਤੀ ਗਈ ਹੈ। ਉਧਰ ਨਿਊ ਜਰਸੀ ਦੇ ਬਰਗਨ ਕਾਉਂਟੀ ਵਿੱਚ ਚੌਵੀ ਸਾਲਾ ਕਰਮਜੀਤ ਸਿੰਘ ਅਤੇ ਪੱਚੀ ਸਾਲਾ ਜਗਰੂਪ ਸਿੰਘ ਨੂੰ ਕਰੀਬ ਉੱਨੀ ਕਿਲੋਗ੍ਰਾਮ ਡੋਡਿਆਂ ਸਮੇਤ ਗ੍ਰਿਫਤਾਰ ਕੀਤਾ ਗਿਆ। ਅਮਰੀਕੀ ਅਧਿਕਾਰੀਆਂ ਮੁਤਾਬਕ ਇਹ ਖੇਪ ਨੀਦਰਲੈਂਡ ਤੋਂ ਭੇਜੀ ਗਈ ਸੀ ਅਤੇ ਵੁੱਡਰਿਜ ਕਸਬੇ ਦੇ ਇੱਕ ਘਰ ਵਿੱਚ ਡਿਲੀਵਰ ਹੋਈ। ਲੈਬ ਟੈਸਟ ਵਿੱਚ ਇਹ ਸਾਬਤ ਹੋਇਆ ਕਿ ਡੋਡਿਆਂ ਤੇ ਮੋਰਫਿਨ ਦੀ ਪਰਤ ਚੜ੍ਹੀ ਹੋਈ ਸੀ, ਜੋ ਕਿ ਅਮਰੀਕੀ ਕਾਨੂੰਨ ਅਨੁਸਾਰ ਪਾਬੰਦੀਸ਼ੁਦਾ ਨਸ਼ਾ ਹੈ। U S Immigration and Custom Enforcement ਵੱਲੋਂ ਦੋਹਾਂ ਉੱਤੇ ਡਿਟੇਨਰ ਲਗਾਇਆ ਗਿਆ ਸੀ। ਹਾਲਾਂਕਿ ਅਦਾਲਤ ਨੇ ਕਰਮਜੀਤ ਸਿੰਘ ਨੂੰ ਜ਼ਮਾਨਤ ਤੇ ਰਿਹਾ ਕਰਨ ਦੇ ਹੁਕਮ ਦਿੱਤੇ, ਜਦਕਿ ਜਗਰੂਪ ਸਿੰਘ ਨੂੰ ਹਿਰਾਸਤ ਵਿੱਚ ਰੱਖਿਆ ਗਿਆ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਹਰਬਲ ਪ੍ਰੋਡਕਟ ਦੇ ਨਾਂ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਮਾਮਲੇ ਦੀ ਜਾਂਚ ਜਾਰੀ ਹੈ। ਇਸੇ ਦੌਰਾਨ ਨਿਊ ਜਰਸੀ ਦੇ ਇੱਕ ਹੋਰ ਵਿਅਕਤੀ ਯਸ਼ਸਵੀ ਕੋਟਾਪੱਲੀ ਨੂੰ ਵੀ ਡਿਪੋਰਟ ਕਰਨ ਦੀ ਕਾਰਵਾਈ ਚੱਲ ਰਹੀ ਹੈ। ਉਸ ਤੇ ਨਾਬਾਲਗ ਨਾਲ ਜਿਨਸੀ ਸ਼ੋਸ਼ਣ ਅਤੇ ਸ਼ਾਪਲਿਫਟਿੰਗ ਦੇ ਦੋਸ਼ ਲੱਗੇ ਨੇ। ਉਧਰ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਵਿੱਚ ਸੋਲਾਂ ਸਾਲਾ ਐਫੋਲੀਆ ਜੋਜ਼ਲ ਟਰੋਜ਼ ਦਾ ਦੇਹਾਂਤ ਹੋ ਗਿਆ। ਉਹ ਆਪਣੇ ਪਿਤਾ ਰੂਬਨ ਟਰੋਜ਼ ਦੇ ਡਿਪੋਰਟੇਸ਼ਨ ਖਿਲਾਫ ਮੁਹਿੰਮ ਚਲਾ ਰਹੀ ਸੀ। ਸ਼ਿਕਾਗੋ ਦੇ ਇਮੀਗ੍ਰੇਸ਼ਨ ਜੱਜ ਨੇ ਉਸ ਦੀ ਮੌਤ ਤੋਂ ਤਿੰਨ ਦਿਨ ਪਹਿਲਾਂ ਹੀ ਪਿਤਾ ਦੀ ਡਿਪੋਰਟੇਸ਼ਨ ਰੱਦ ਕਰਨ ਦੇ ਹੁਕਮ ਜਾਰੀ ਕੀਤੇ ਸਨ। ਓਫਲੀਆ ਚੌਥੇ ਦਰਜੇ ਦੇ ਕੈਂਸਰ ਨਾਲ ਜੂਝ ਰਹੀ ਸੀ ਅਤੇ ਵੀਡੀਓ ਕਾਨਫਰੰਸ ਰਾਹੀਂ ਅਦਾਲਤੀ ਕਾਰਵਾਈ ਵਿੱਚ ਸ਼ਾਮਿਲ ਹੋਈ ਸੀ। ਉਸ ਦੇ ਸੰਘਰਸ਼ ਨੂੰ ਪੂਰੇ America ਵਿੱਚ ਹੌਸਲੇ ਅਤੇ ਦ੍ਰਿੜਤਾ ਦੇ ਪ੍ਰਤੀਕ ਵਜੋਂ ਦੇਖਿਆ ਜਾ ਰਿਹਾ ਹੈ। ਉਸਨੇ ਕਿਹਾ ਸੀ ਕਿ ਪਿਤਾ ਦੀ ਗ੍ਰਿਫਤਾਰੀ ਨਾਲ America ਵਿੱਚ ਜਨਮੇ ਬੱਚਿਆਂ ਨੂੰ ਇਹ ਅਹਿਸਾਸ ਕਰਵਾਇਆ ਜਾ ਰਿਹਾ ਹੈ ਕਿ ਇਹ ਦੇਸ਼ ਉਹਨਾਂ ਦਾ ਨਹੀਂ। ਕੁੱਲ ਮਿਲਾ ਕੇ America ਵਿੱਚ ਇਮੀਗ੍ਰੇਸ਼ਨ ਕਾਰਵਾਈਆਂ, ਡਿਪੋਰਟੇਸ਼ਨ ਅਤੇ ਅਦਾਲਤੀ ਹੁਕਮਾਂ ਨੂੰ ਲੈ ਕੇ ਸਿਆਸੀ ਅਤੇ ਕਾਨੂੰਨੀ ਚਰਚਾ ਤੇਜ਼ ਹੋ ਗਈ ਹੈ। America ਵਿੱਚ ਇਮੀਗ੍ਰੇਸ਼ਨ ਕਾਰਵਾਈਆਂ ਨੂੰ ਲੈ ਕੇ ਇੱਕ ਵਾਰ ਫਿਰ ਵਿਵਾਦ ਗਹਿਰਾ ਗਿਆ। ਮੀਡੀਆ ਰਿਪੋਰਟਾਂ ਅਨੁਸਾਰ ਦੋ ਪੰਜਾਬੀ ਨੌਜਵਾਨਾਂ ਸਮੇਤ ਤਿੰਨ ਭਾਰਤੀ ਨਾਗਰਿਕਾਂ ਨੂੰ ਡਿਪੋਰਟ ਕਰਨ ਦੀ ਕਾਰਵਾਈ ਚੱਲ ਰਹੀ ਹੈ। ਇਸੇ ਦੌਰਾਨ ਘੱਟੋ-ਘੱਟ ਨੌ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਵੀ ਜ਼ਬਰਦਸਤੀ ਦੇਸ਼ ਤੋਂ ਬਾਹਰ ਭੇਜ ਦਿੱਤਾ ਗਿਆ। ਹਾਲਾਂਕਿ ਉਹਨਾਂ ਦੇ ਮਾਮਲਿਆਂ ਤੇ ਅਦਾਲਤੀ ਰੋਕ ਮੌਜੂਦ ਸੀ। ਰਿਪੋਰਟ ਵਿੱਚ ਦੱਸਿਆ ਗਿਆ ਕਿ ਇਹ ਕਾਰਵਾਈ ਡੋਨਲਡ ਟਰੰਪ ਦੇ ਦੌਰਾਨ ਲਾਗੂ ਨੀਤੀਆਂ ਤਹਿਤ ਕੀਤੀ ਗਈ ਹੈ। ਉਧਰ ਨਿਊ ਜਰਸੀ ਦੇ ਬਰਗਨ ਕਾਉਂਟੀ ਵਿੱਚ ਚੌਵੀ ਸਾਲਾ ਕਰਮਜੀਤ ਸਿੰਘ ਅਤੇ ਪੱਚੀ ਸਾਲਾ ਜਗਰੂਪ ਸਿੰਘ ਨੂੰ ਕਰੀਬ ਉੱਨੀ ਕਿਲੋਗ੍ਰਾਮ ਡੋਡਿਆਂ ਸਮੇਤ ਗ੍ਰਿਫਤਾਰ ਕੀਤਾ ਗਿਆ। ਅਮਰੀਕੀ ਅਧਿਕਾਰੀਆਂ ਮੁਤਾਬਕ ਇਹ ਖੇਪ ਨੀਦਰਲੈਂਡ ਤੋਂ ਭੇਜੀ ਗਈ ਸੀ ਅਤੇ ਵੁੱਡਰਿਜ ਕਸਬੇ ਦੇ ਇੱਕ ਘਰ ਵਿੱਚ ਡਿਲੀਵਰ ਹੋਈ। ਲੈਬ ਟੈਸਟ ਵਿੱਚ ਇਹ ਸਾਬਤ ਹੋਇਆ ਕਿ ਡੋਡਿਆਂ ਤੇ ਮੋਰਫਿਨ ਦੀ ਪਰਤ ਚੜ੍ਹੀ ਹੋਈ ਸੀ, ਜੋ ਕਿ ਅਮਰੀਕੀ ਕਾਨੂੰਨ ਅਨੁਸਾਰ ਪਾਬੰਦੀਸ਼ੁਦਾ ਨਸ਼ਾ ਹੈ। U S Immigration and Custom Enforcement ਵੱਲੋਂ ਦੋਹਾਂ ਉੱਤੇ ਡਿਟੇਨਰ ਲਗਾਇਆ ਗਿਆ ਸੀ। ਹਾਲਾਂਕਿ ਅਦਾਲਤ ਨੇ ਕਰਮਜੀਤ ਸਿੰਘ ਨੂੰ ਜ਼ਮਾਨਤ ਤੇ ਰਿਹਾ ਕਰਨ ਦੇ ਹੁਕਮ ਦਿੱਤੇ, ਜਦਕਿ ਜਗਰੂਪ ਸਿੰਘ ਨੂੰ ਹਿਰਾਸਤ ਵਿੱਚ ਰੱਖਿਆ ਗਿਆ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਹਰਬਲ ਪ੍ਰੋਡਕਟ ਦੇ ਨਾਂ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਮਾਮਲੇ ਦੀ ਜਾਂਚ ਜਾਰੀ ਹੈ। ਇਸੇ ਦੌਰਾਨ ਨਿਊ ਜਰਸੀ ਦੇ ਇੱਕ ਹੋਰ ਵਿਅਕਤੀ ਯਸ਼ਸਵੀ ਕੋਟਾਪੱਲੀ ਨੂੰ ਵੀ ਡਿਪੋਰਟ ਕਰਨ ਦੀ ਕਾਰਵਾਈ ਚੱਲ ਰਹੀ ਹੈ। ਉਸ ਤੇ ਨਾਬਾਲਗ ਨਾਲ ਜਿਨਸੀ ਸ਼ੋਸ਼ਣ ਅਤੇ ਸ਼ਾਪਲਿਫਟਿੰਗ ਦੇ ਦੋਸ਼ ਲੱਗੇ ਨੇ। ਉਧਰ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਵਿੱਚ ਸੋਲਾਂ ਸਾਲਾ ਐਫੋਲੀਆ ਜੋਜ਼ਲ ਟਰੋਜ਼ ਦਾ ਦੇਹਾਂਤ ਹੋ ਗਿਆ। ਉਹ ਆਪਣੇ ਪਿਤਾ ਰੂਬਨ ਟਰੋਜ਼ ਦੇ ਡਿਪੋਰਟੇਸ਼ਨ ਖਿਲਾਫ ਮੁਹਿੰਮ ਚਲਾ ਰਹੀ ਸੀ। ਸ਼ਿਕਾਗੋ ਦੇ ਇਮੀਗ੍ਰੇਸ਼ਨ ਜੱਜ ਨੇ ਉਸ ਦੀ ਮੌਤ ਤੋਂ ਤਿੰਨ ਦਿਨ ਪਹਿਲਾਂ ਹੀ ਪਿਤਾ ਦੀ ਡਿਪੋਰਟੇਸ਼ਨ ਰੱਦ ਕਰਨ ਦੇ ਹੁਕਮ ਜਾਰੀ ਕੀਤੇ ਸਨ। ਓਫਲੀਆ ਚੌਥੇ ਦਰਜੇ ਦੇ ਕੈਂਸਰ ਨਾਲ ਜੂਝ ਰਹੀ ਸੀ ਅਤੇ ਵੀਡੀਓ ਕਾਨਫਰੰਸ ਰਾਹੀਂ ਅਦਾਲਤੀ ਕਾਰਵਾਈ ਵਿੱਚ ਸ਼ਾਮਿਲ ਹੋਈ ਸੀ। ਉਸ ਦੇ ਸੰਘਰਸ਼ ਨੂੰ ਪੂਰੇ ਅਮਰੀਕਾ ਵਿੱਚ ਹੌਸਲੇ ਅਤੇ ਦ੍ਰਿੜਤਾ ਦੇ ਪ੍ਰਤੀਕ ਵਜੋਂ ਦੇਖਿਆ ਜਾ ਰਿਹਾ ਹੈ। ਉਸਨੇ ਕਿਹਾ ਸੀ ਕਿ ਪਿਤਾ ਦੀ ਗ੍ਰਿਫਤਾਰੀ ਨਾਲ ਅਮਰੀਕਾ ਵਿੱਚ ਜਨਮੇ ਬੱਚਿਆਂ ਨੂੰ ਇਹ ਅਹਿਸਾਸ ਕਰਵਾਇਆ ਜਾ ਰਿਹਾ ਹੈ ਕਿ ਇਹ ਦੇਸ਼ ਉਹਨਾਂ ਦਾ ਨਹੀਂ। ਕੁੱਲ ਮਿਲਾ ਕੇ ਅਮਰੀਕਾ ਵਿੱਚ ਇਮੀਗ੍ਰੇਸ਼ਨ ਕਾਰਵਾਈਆਂ, ਡਿਪੋਰਟੇਸ਼ਨ ਅਤੇ ਅਦਾਲਤੀ ਹੁਕਮਾਂ ਨੂੰ ਲੈ ਕੇ ਸਿਆਸੀ ਅਤੇ ਕਾਨੂੰਨੀ ਚਰਚਾ ਤੇਜ਼ ਹੋ ਗਈ ਹੈ। ਅਮਰੀਕਾ ਵਿੱਚ ਇਮੀਗ੍ਰੇਸ਼ਨ ਕਾਰਵਾਈਆਂ ਨੂੰ ਲੈ ਕੇ ਇੱਕ ਵਾਰ ਫਿਰ ਵਿਵਾਦ ਗਹਿਰਾ ਗਿਆ। ਮੀਡੀਆ ਰਿਪੋਰਟਾਂ ਅਨੁਸਾਰ ਦੋ ਪੰਜਾਬੀ ਨੌਜਵਾਨਾਂ ਸਮੇਤ ਤਿੰਨ ਭਾਰਤੀ ਨਾਗਰਿਕਾਂ ਨੂੰ ਡਿਪੋਰਟ ਕਰਨ ਦੀ ਕਾਰਵਾਈ ਚੱਲ ਰਹੀ ਹੈ। ਇਸੇ ਦੌਰਾਨ ਘੱਟੋ-ਘੱਟ ਨੌ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਵੀ ਜ਼ਬਰਦਸਤੀ ਦੇਸ਼ ਤੋਂ ਬਾਹਰ ਭੇਜ ਦਿੱਤਾ ਗਿਆ। ਹਾਲਾਂਕਿ ਉਹਨਾਂ ਦੇ ਮਾਮਲਿਆਂ ਤੇ ਅਦਾਲਤੀ ਰੋਕ ਮੌਜੂਦ ਸੀ। ਰਿਪੋਰਟ ਵਿੱਚ ਦੱਸਿਆ ਗਿਆ ਕਿ ਇਹ ਕਾਰਵਾਈ ਡੋਨਲਡ ਟਰੰਪ ਦੇ ਦੌਰਾਨ ਲਾਗੂ ਨੀਤੀਆਂ ਤਹਿਤ ਕੀਤੀ ਗਈ ਹੈ। ਉਧਰ ਨਿਊ ਜਰਸੀ ਦੇ ਬਰਗਨ ਕਾਉਂਟੀ ਵਿੱਚ ਚੌਵੀ ਸਾਲਾ ਕਰਮਜੀਤ ਸਿੰਘ ਅਤੇ ਪੱਚੀ ਸਾਲਾ ਜਗਰੂਪ ਸਿੰਘ ਨੂੰ ਕਰੀਬ ਉੱਨੀ ਕਿਲੋਗ੍ਰਾਮ ਡੋਡਿਆਂ ਸਮੇਤ ਗ੍ਰਿਫਤਾਰ ਕੀਤਾ ਗਿਆ। ਅਮਰੀਕੀ ਅਧਿਕਾਰੀਆਂ ਮੁਤਾਬਕ ਇਹ ਖੇਪ ਨੀਦਰਲੈਂਡ ਤੋਂ ਭੇਜੀ ਗਈ ਸੀ ਅਤੇ ਵੁੱਡਰਿਜ ਕਸਬੇ ਦੇ ਇੱਕ ਘਰ ਵਿੱਚ ਡਿਲੀਵਰ ਹੋਈ। ਲੈਬ ਟੈਸਟ ਵਿੱਚ ਇਹ ਸਾਬਤ ਹੋਇਆ ਕਿ ਡੋਡਿਆਂ ਤੇ ਮੋਰਫਿਨ ਦੀ ਪਰਤ ਚੜ੍ਹੀ ਹੋਈ ਸੀ, ਜੋ ਕਿ ਅਮਰੀਕੀ ਕਾਨੂੰਨ ਅਨੁਸਾਰ ਪਾਬੰਦੀਸ਼ੁਦਾ ਨਸ਼ਾ ਹੈ। U S Immigration and Custom Enforcement ਵੱਲੋਂ ਦੋਹਾਂ ਉੱਤੇ ਡਿਟੇਨਰ ਲਗਾਇਆ ਗਿਆ ਸੀ। ਹਾਲਾਂਕਿ ਅਦਾਲਤ ਨੇ ਕਰਮਜੀਤ ਸਿੰਘ ਨੂੰ ਜ਼ਮਾਨਤ ਤੇ ਰਿਹਾ ਕਰਨ ਦੇ ਹੁਕਮ ਦਿੱਤੇ, ਜਦਕਿ ਜਗਰੂਪ ਸਿੰਘ ਨੂੰ ਹਿਰਾਸਤ ਵਿੱਚ ਰੱਖਿਆ ਗਿਆ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਹਰਬਲ ਪ੍ਰੋਡਕਟ ਦੇ ਨਾਂ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਮਾਮਲੇ ਦੀ ਜਾਂਚ ਜਾਰੀ ਹੈ। ਇਸੇ ਦੌਰਾਨ ਨਿਊ ਜਰਸੀ ਦੇ ਇੱਕ ਹੋਰ ਵਿਅਕਤੀ ਯਸ਼ਸਵੀ ਕੋਟਾਪੱਲੀ ਨੂੰ ਵੀ ਡਿਪੋਰਟ ਕਰਨ ਦੀ ਕਾਰਵਾਈ ਚੱਲ ਰਹੀ ਹੈ। ਉਸ ਤੇ ਨਾਬਾਲਗ ਨਾਲ ਜਿਨਸੀ ਸ਼ੋਸ਼ਣ ਅਤੇ ਸ਼ਾਪਲਿਫਟਿੰਗ ਦੇ ਦੋਸ਼ ਲੱਗੇ ਨੇ। ਉਧਰ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਵਿੱਚ ਸੋਲਾਂ ਸਾਲਾ ਐਫੋਲੀਆ ਜੋਜ਼ਲ ਟਰੋਜ਼ ਦਾ ਦੇਹਾਂਤ ਹੋ ਗਿਆ।